ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੋਹਿਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਵੱਡਿਆਂ ਭਾਗਾਂ ਵਾਲੇ ਹੋ।
ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਕਰਕੇ ਇਸ ਸੰਸਾਰਕ ਪਦਾਰਥਵਾਦੀ ਮਾਹੌਲ ਵਿੱਚੋਂ ਸਤ ਸੰਗਤ ਵਿੱਚ ਜੁੜ ਬੈਠਣ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋਰੀ ਕਿਸੈ ਹੈ ਘਨੇਰੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਘਰ ਵਿੱਚ ਰੱਬ ਨੂੰ ਮਿਲਣ ਔਰ ਜੀਵਨ ਜਨਮ ਸਫਲ ਕਰਨ ਦਾ ਸਭ ਤੋਂ ਸੌਖਾ ਔਰ ਸੁਖੈਨ ਰਸਤਾ ਪਾਤਸ਼ਾਹ ਨੇ ਸਤ ਸੰਗਤ ਦੱਸਿਆ। ਜਿੰਨੇ ਵੀ ਦੁਨੀਆ ਵਿੱਚ ਧਰਮ ਹਨ, ਹਰ ਧਾਰਮਿਕ ਕਰਮ ਜਿਹੜਾ ਉਹ ਰੱਬ ਦੀ ਪ੍ਰਾਪਤੀ ਜਾਂ ਸੁੱਖਾਂ ਵਾਸਤੇ ਕੀਤਾ ਜਾਂਦਾ ਹੈ। ਔਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਇਸ ਧਰਤੀ ਉੱਤੇ ਬਹੁਤ ਸੌਖਾ ਰਸਤਾ ਸੰਸਾਰ ਦੇ ਗ੍ਰਸਤੀ ਲੋਕਾਂ ਵਾਸਤੇ ਚੁਣ ਕੇ ਦਿੱਤਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਵੀ ਹਿੰਦੁਸਤਾਨ ਵਿੱਚ ਧਰਮ ਸੀ, ਕਿਉਂਕਿ ਚਾਰ ਮਤ ਜਿਹੜੇ ਹਨ, ਚਾਰ ਧਰਮ ਹਿੰਦੁਸਤਾਨ ਦੇ ਪੈਦਾਇਸ਼ੀ ਧਰਮ ਨੇ। ਸਨਾਤਨੀ ਮਤ, ਜੈਨ ਮਤ, ਬੁੱਧ ਮਤ ਔਰ ਸਿੱਖ ਮਤ। ਇਸਲਾਮਿਕ ਮਤ ਜਿਹੜਾ ਉਹ ਹਿੰਦੁਸਤਾਨ ਦਾ ਪੈਦਾਇਸ਼ੀ ਨਹੀਂ ਹੈ, ਉਹ ਹੋਰ ਮੁਲਕਾਂ ਤੋਂ ਚੱਲਿਆ ਧਰਮ ਹੈ, ਇਸਲਾਮ ਧਰਮ ਔਰ ਈਸਾਈਅਤ ਮਤ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਸਨਾਤਨੀ ਮਤ ਦੇ ਗ੍ਰੰਥ ਹੋਂਦ ਵਿੱਚ ਸਨ। ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦਾਂ। ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਚਾਰ ਕਤੇਬ ਹੋਂਦ ਵਿੱਚ ਸਨ: ਅੰਜੀਲ, ਕੁਰਾਨ, ਤੋਰੇਤ, ਜੰਬੂਰ। ਇਹ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਈਸਾਈਅਤ ਮਤ ਜਿਹੜਾ ਉਹ ਚੌਦਾਂ ਸੌ ਉਣਹੱਤਰ ਸੰਨ ਪਹਿਲਾਂ ਦਾ ਪ੍ਰਗਟ ਹੈ, ਕਿਉਂਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਵਿੱਚ ਹੁੰਦਾ ਹੈ। ਚੌਦਾਂ ਸੌ ਉਣਹੱਤਰ ਈਸਵੀ ਹੈ, ਜਿਹੜਾ ਈਸਾ ਨਾਲ, ਈਸਾ ਮਸੀਹ ਨਾਲ ਸੰਬੰਧਿਤ ਹੈ। ਹਜ਼ਰਤ ਮੁਹੰਮਦ ਸਾਹਿਬ ਦਾ ਜਨਮ ਪੰਜ ਸੌ ਸੱਤਰ ਇਕਹੱਤਰ ਈਸਵੀ ਵਿੱਚ ਹੋਇਆ। ਇਹਦਾ ਮਤਲਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਨੌ ਸੌ ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਇਸ ਧਰਤੀ ਤੇ ਹੋਏ। ਇੰਨੇ ਧਰਮ ਔਰ ਧਾਰਮਿਕ ਗ੍ਰੰਥ ਹੋਣ ਦੇ ਬਾਵਜੂਦ ਫਿਰ ਵੀ ਇਸ ਧਰਤੀ ਤੋਂ ਕਿਉਂ ਪੁਕਾਰ ਉੱਠੀ ਕਿ ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ। ਜਦੋਂ ਇੰਨੇ ਧਰਮ ਤੇ ਧਾਰਮਿਕ ਗ੍ਰੰਥ ਸੀ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਲੈਣ ਔਰ ਇਸ ਧਰਤੀ ਉੱਤੇ ਪੰਥ ਤੋਰਨ ਦੀ ਕੀ ਜ਼ਰੂਰਤ ਪਈ ਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹਦਾ ਰੀਜ਼ਨ ਮਹਾਰਾਜ ਨੇ ਬਾਣੀ ਅੰਦਰ ਵੀ ਦੱਸਿਆ। ਕਹਿੰਦੇ ਭਾਈ ਉਹ ਧਰਮ ਦੇ ਆਗੂ ਜਿਹੜੇ ਸਨ ਕੁਰਾਹੇ ਪੈ ਚੁੱਕੇ ਸਨ, ਉਹਨਾਂ ਧਰਮ ਮਤ ਦਾ ਰਸਤਾ ਜਿਹੜਾ ਸੀ ਉਹ ਕਰਪਟ ਹੋ ਚੁੱਕਾ ਸੀ, ਧਰਮ ਦੇ ਨਾਮ ਉੱਤੇ ਲੋਕਾਂ ਨਾਲ ਧੋਖਾ ਹੋ ਰਿਹਾ ਸੀ, ਧਰਮ ਦੇ ਨਾਮ ਉੱਤੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ, ਰਾਜੇ ਲੋਕ ਧਰਮ ਦੀ ਆੜ ਵਿੱਚ ਪਾਪ ਕਰ ਰਹੇ ਸਨ। ਇਸ ਲਈ ਇਸ ਧਰਤੀ ਤੋਂ ਪੁਕਾਰ ਉੱਠੀ ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਸ ਧਰਤੀ ਤੇ ਪ੍ਰਕਾਸ਼ ਲੈਣਾ ਪਿਆ। ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਵਿਚਾਰਾਂਗੇ, ਉਸ ਤੋਂ ਬਾਅਦ ਫਿਰ ਜੋ ਪਾਤਸ਼ਾਹ ਨੇ ਸੁਖੈਨ ਰਸਤਾ ਧਰਮ ਦਾ ਕਿਹਾ ਉਹਨੂੰ ਸਮਝਣ ਦਾ ਯਤਨ ਕਰਾਂਗੇ। ਛੋਟੇ ਜਿਹੇ ਸਬਜੈਕਟ ਨਾਲ ਆਪਾਂ ਪੰਤਾਲੀ ਕੁ ਮਿੰਟ katha ਕਰਨੀ ਹੈ। ਇੱਕ ਵਾਰ ਸਾਰੀ ਸੰਗਤ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰਕੇ ਹਾਜ਼ਰੀ ਲਾਓ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਕੋਲੋਂ ਆਪਾਂ ਮੱਤ ਮੰਗੀਏ, ਪਾਤਸ਼ਾਹ ਜੀ ਸਾਨੂੰ ਮੱਤ ਬਖਸ਼ੋ, ਜਿਸ ਮੱਤ ਨਾਲ ਸੰਸਾਰ ਵਿੱਚ ਰਹਿੰਦੇ ਹਾਂ, ਪਰਿਵਾਰ ਵਿੱਚ ਰਹਿੰਦੇ ਹਾਂ, ਤੁਹਾਡਾ ਨਾਮ ਨਾ ਵਿਸਰੇ। ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਾਓ, ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਮੰਗੀਏ, ਕਿਉਂਕਿ ਆਪਾਂ ਮੰਗਣ ਆਏ ਗੁਰੂ ਕੋਲੋਂ। ਇੱਕੋ ਹੀ ਦਾਤਾ ਹੈ, ਬਾਕੀ ਸਭ ਮੰਗਤੇ ਨੇ, ਭਾਵੇਂ ਕੋਈ ਸੁਣਨ ਵਾਲਾ ਹੈ, ਭਾਵੇਂ ਕੋਈ ਕਹਿਣ ਵਾਲਾ ਹੈ, ਦੋਵਾਂ ਵਾਸਤੇ ਇੱਕੋ ਹੀ ਰਸਤਾ ਹੈ। ਸਿੱਖ ਗੁਰੂ ਕੋਲੋਂ ਮੰਗੇ, ਪਾਤਸ਼ਾਹ ਕਿਰਪਾ ਕਰੋ, ਜਪਣ ਵਾਸਤੇ ਸੁਰਤੀ ਵਿੱਚ, ਮੱਤ ਵਿੱਚ ਆਪਣਾ ਨਾਮ ਦਿਓ। ਕਿਉਂਕਿ ਜਿਹੜੀ ਆਪਣੀ ਚੇਤਾ ਸ਼ਕਤੀ ਨਾ, ਇਹਦੇ ਵਿੱਚ ਬਹੁਤ ਕੁਝ ਵਸਿਆ ਹੋਇਆ। ਆਪਾਂ ਕੌਣ ਆ, ਕੀ ਆ, ਕਿੰਨੀ ਸਟੱਡੀ ਕੀਤੀ, ਕਿੰਨੇ ਕਿਸੇ ਤੋਂ ਪੈਸੇ ਲੈਣੇ ਨੇ, ਕਿੰਨੇ ਦੇਣੇ ਨੇ, ਕਿਹੜਾ ਪਰਿਵਾਰ ਹੈ, ਕੌਣ ਰਿਸ਼ਤੇਦਾਰ ਹੈ, ਵੀਹ ਵੀਹ ਸਾਲ ਦੀਆਂ ਗੱਲਾਂ ਆਪਾਂ ਨੂੰ ਯਾਦ ਹੈ। ਜਿਹੜੀਆਂ ਵੀਹ ਸਾਲ ਪਹਿਲਾਂ ਵੀ ਕਿਸੇ ਨੇ ਕਹੀਆਂ, ਚੰਗੀਆਂ ਮਾੜੀਆਂ, ਉਹ ਵੀ ਆਪਾਂ ਨੂੰ ਚੇਤੇ ਹੈ। ਹਜ਼ੂਰ ਕਹਿੰਦੇ ਸਭ ਕੁਝ ਤੈਨੂੰ ਯਾਦ ਹੈ, ਇੱਕੋ ਚੀਜ਼ ਭੁੱਲ ਜਾਂਦੀ ਹੈ, ਮਰਨਾ ਵਿਸਰ ਗਿਆ, ਖਾਣਾ ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਇਸ ਲਈ ਮਹਾਰਾਜ ਕੋਲੋਂ ਸਭ ਤੋਂ ਪਹਿਲਾਂ ਮੰਗੀਏ, ਮਹਾਰਾਜ ਕਿਰਪਾ ਕਰੋ, ਆਪਣਾ ਨਾਮ ਬਖਸ਼ੋ। ਮਿਲ ਕੇ ਪਿਆਰ ਨਾਲ ਕਹੋ, ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਵਿੰਦ, ਮਿਲ ਮੇਰੇ, ਸਾਰੇ ਮੰਗੋ ਆਪਣਾ ਨਾਮ। ਵਾਹ ਵਾਹ। ਮਿਲ ਮੇਰੇ ਗੋਵਿੰਦ, ਮਿਲ ਮੇਰੇ, ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦੇਹੋ। ਮਿਲ ਮੇਰੇ ਗੋਵਿੰਦ, ਮਿਲ ਮੇਰੇ। ਆਹ। ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ, ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ, ਨਾਮ ਬਿਨਾ ਤ੍ਰਿਗ ਅਸਨੇ ਹੋ, ਨਾਮ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਗੋਵਿੰਦ, ਆਪਣਾ ਨਾਮ ਦੇਓ। ਮਿਲ ਮੇਰੇ ਗੋਵਿੰਦ, ਮਿਲ ਮੇਰੇ ਆਪਣਾ। ਆਖੋ ਸਤਨਾਮ ਸ੍ਰੀ। ਨਾਮ ਹੀ ਕਿਉਂ ਮੰਗਣਾ? ਕਿਉਂਕਿ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਕਿਸੇ ਨੂੰ ਮਿਲਣਾ ਹੋਵੇ ਉਹਦਾ ਨਾਮ ਚੇਤੇ ਹੋਣਾ ਜ਼ਰੂਰੀ ਹੈ। ਤੁਸੀਂ ਕਹੋ ਜੀ ਇਸ ਤਰ੍ਹਾਂ ਦਾ ਬੰਦਾ ਹੈ, ਪੱਗ ਇਸ ਤਰ੍ਹਾਂ ਦੀ ਬੰਨ੍ਹਦਾ ਹੈ, ਦਾੜ੍ਹੀ ਇਸ ਤਰ੍ਹਾਂ ਦੀ, ਉਹਨੂੰ ਮਿਲਣਾ, ਤਾਂ ਉਹ ਬੰਦੇ ਕਹਿੰਦੇ ਇੱਦਾਂ ਦੀ ਤਾਂ ਪੱਗ ਕਈ ਬੰਦੇ ਬੰਨ੍ਹਦੇ ਵੇ।
ਇਹੋ ਜਿਹੇ ਬੰਦੇ ਤਾਂ ਬਹੁਤ ਨੇ। ਨਾਮ ਦੱਸੋ, ਜਿੰਨੀ ਦੇਰ ਨਾਮ ਨਾ ਚੇਤੇ ਆਵੇ ਉਨੀ ਦੇਰ ਦੁਨਿਆਵੀ ਬੰਦੇ ਨੂੰ ਵੀ ਨਹੀਂ ਤੁਸੀਂ ਮਿਲ ਸਕਦੇ। ਕਿਸੇ ਸ਼ਹਿਰ ਵਿੱਚ ਜਾਣਾ, ਉਹਦਾ ਨਾਮ ਚੇਤੇ ਹੋਣਾ ਚਾਹੀਦਾ। ਤੁਸੀਂ ਕਿਸੇ ਦੇਸ਼ ਵਿੱਚ ਐਂਟਰੀ ਕਰਦੇ ਹੋ, ਉਹ ਪਹਿਲਾਂ ਪੁੱਛਦੇ ਨੇ ਕਿੱਥੇ ਜਾਣਾ, ਕਿਹਦੇ ਕੋਲ ਚੱਲੇ ਹੋ, ਫਿਰ ਉਹ ਤੁਹਾਨੂੰ ਐਂਟਰੀ ਦਿੰਦੇ ਨੇ। ਦੁਨੀਆ ਵਿੱਚ ਕੋਈ ਵੀ ਚੀਜ਼ ਹੈ, ਉਹਦੇ ਤੱਕ ਪਹੁੰਚਣ ਵਾਸਤੇ ਨਾਮ ਚਾਹੀਦਾ। ਬਾਜ਼ਾਰ ਵਿੱਚ ਖਰੀਦਣ ਜਾਓ ਤਾਂ ਚੀਜ਼ ਨਾਮ ਚਾਹੀਦਾ ਵੇ, ਬਿਨਾਂ ਨਾਮ ਤੋਂ ਸਟੋਰ ਵਿੱਚ ਕੀ ਖਰੀਦੋਗੇ? ਦੁਨੀਆ ਵਿੱਚ ਹਰ ਇੱਕ ਚੀਜ਼ ਨਾਮ ਦੇ ਸਿਰ ਤੇ ਚੱਲਦੀ। ਈਵਨ ਇੱਥੋਂ ਤੱਕ ਇੱਕ ਬੱਚਾ ਜਨਮ ਲੈਂਦਾ, ਸਭ ਤੋਂ ਪਹਿਲਾਂ ਕੰਮ ਆਪਾਂ ਕੀ ਕਰੀਦਾ? ਜਦੋਂ ਬੱਚਾ ਜਨਮ ਲੈਂਦਾ, ਸਭ ਤੋਂ ਪਹਿਲਾਂ ਕੰਮ ਕੀ ਹੈ? ਉਹਦਾ ਨਾਮ ਰੱਖੀਦਾ, ਕਿਉਂਕਿ ਨਾਮ ਤੋਂ ਬਗੈਰ ਕੀ ਬੁਲਾਉਂਗੇ ਉਹਨੂੰ ਬਈ? ਦੁਨੀਆ ਵਿੱਚ ਹਰ ਇੱਕ ਚੀਜ਼ ਨਾਮ ਨਾਲ ਚੱਲਦੀ। ਇਸ ਲਈ ਮਹਾਰਾਜ ਕਹਿੰਦੇ ਭਾਈ ਰੱਬ ਨੂੰ ਮਿਲਣ ਵਾਸਤੇ ਵੀ ਸਭ ਤੋਂ ਉੱਤਮ ਰੱਬ ਦਾ ਨਾਮ ਹੈ। ਈਵਨ ਇੱਥੋਂ ਤੱਕ ਰੱਬ ਨਾਲੋਂ ਵੀ ਵੱਡਾ ਰੱਬ ਦਾ ਨਾਮ ਹੈ। ਆਖੋ ਸਤਨਾਮ ਸ੍ਰੀ। ਪੜੋ ਮਹਾਰਾਜ ਰੋਜ਼ ਸਮਝਾਉਂਦੇ। ਸਾਹਿਬ ਕਹਿੰਦੇ ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ। ਹਾਂ, ਗੱਜ ਕੇ ਪੜ੍ਹਿਆ। ਇੱਕ ਕਿਰਪਾ ਕਰੋ ਬੇਟੇ, ਜਿਨ੍ਹਾਂ ਨੂੰ ਮੈਡੀਕਲੀ ਪ੍ਰੋਬਲਮ ਹੈ ਬੈਠਣ ਵਿੱਚ, ਉਹ ਦੀਵਾਰ ਨਾਲ ਬੈਠੋ, ਸੈਟੀ ਤੇ ਬੈਠੋ, ਕਿਉਂਕਿ ਬੈਠਣ ਵਿੱਚ ਕੰਫਰਟੇਬਲ ਚਾਹੀਦਾ ਸਰੀਰ। ਜਿੰਨੀ ਦੇਰ ਸਰੀਰ ਤੁਹਾਡਾ ਕੰਫਰਟੇਬਲ ਨਹੀਂ ਹੈ, ਉਨੀ ਦੇਰ ਸੁਰਤ ਨਹੀਂ ਤੁਸੀਂ ਜੋੜ ਸਕਦੇ। ਤਾਂ ਉਹ ਚੰਗੀ ਗੱਲ ਹੈ, ਪਰ ਇਮਾਨਦਾਰੀ ਨਾਲ ਜਿਹੜੇ ਬੰਦੇ ਤੰਦਰੁਸਤ ਹੋ ਉਹ ਕੰਧ ਨਾਲ ਜਾਂ ਸੈਟੀ ਤੇ ਨਾ ਬੈਠਿਓ। ਜਿਹੜੇ ਇਮਾਨਦਾਰੀ ਨਾਲ ਤੰਦਰੁਸਤ ਹੋ ਉਹ ਪਲੀਜ਼ ਅੱਗੇ ਆ ਜਾਓ। ਬੇਟੇ ਅੱਗੇ ਹੋ ਜਾਓ, ਥੋੜ੍ਹਾ ਥੋੜ੍ਹਾ ਅੱਗੇ ਆ ਜਾਓ, ਥੋੜ੍ਹਾ ਥੋੜ੍ਹਾ ਇਕੱਠੇ ਹੋ ਕੇ ਬੈਠੋ। ਤੁਸੀਂ ਵੀ ਅੱਗੇ ਆ ਜਾਓ ਸਿੰਘ ਸਾਹਿਬ ਪਿੱਛੋਂ ਪਲੀਜ਼। ਜੇ ਤੁਸੀਂ ਤੰਦਰੁਸਤ ਹੋ ਫਿਰ ਇੱਥੇ ਆ ਜਾਓ ਸਾਹਮਣੇ, ਜੇ ਕੋਈ ਪ੍ਰੋਬਲਮ ਫਿਰ ਬੈਠੇ ਰਹੋ। ਆ ਜਾਓ ਸਾਹਮਣੇ, ਆ ਜਾਓ, ਹੋਰ ਸਾਹਮਣੇ ਹੋ। ਜਿੰਨੀ ਦੇਰ ਆਪਾਂ ਨੇੜੇ ਹੋ ਕੇ ਨਹੀਂ ਨਾ ਬੈਠਾਂਗੇ। ਅੱਛਾ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਚਲੋ ਆਪਾਂ ਸਿੱਧੀ ਗੱਲ ਕਰਦੇ। ਤੁਸੀਂ ਸਕੂਲਾਂ 'ਚ ਪੜ੍ਹੇ ਹੋ, ਸਕੂਲ ਵਿੱਚ ਬੈਠਣ ਦੀ ਤਰਤੀਬ ਹੈ। ਇੱਦਾਂ ਕਦੇ ਹੁੰਦਾ ਵੀ ਦੋ ਡੈਸਕਾਂ 'ਤੇ ਸਟੂਡੈਂਟ ਬੈਠੇ ਹੋਣ, ਫਿਰ ਦੋ ਚਾਰ ਖਾਲੀ, ਫਿਰ ਪਿੱਛੇ ਬੈਠੇ ਹੋਣ, ਫਿਰ ਦੋ ਚਾਰ ਖਾਲੀ, ਫਿਰ ਪਿੱਛੇ? ਨਹੀਂ, ਤਰਤੀਬ ਸਹੀ ਚਾਹੀਦੀ। ਜਿੱਥੇ ਤਰਤੀਬ ਗਲਤ ਹੈ ਉੱਥੇ ਤਕਰੀਰ ਉੱਤੇ ਫਰਕ ਪੈਂਦਾ। ਜਿੱਥੇ ਬੈਠਣ ਦੀ ਕਤਾਰ ਸਹੀ ਨਹੀਂ ਹੈ ਉੱਥੇ ਵਿਚਾਰ ਉੱਤੇ ਇਫੈਕਟ ਪੈਂਦਾ। ਇਸ ਲਈ ਬਹਿਣ ਲੱਗਿਆ ਇਕੱਠੇ ਹੋ ਕੇ ਸੰਗਤ ਵਿੱਚ। ਇਹ ਕਿਤੇ ਲਿਖਿਆ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਦੋ ਤਰ੍ਹਾਂ ਦੀਆਂ ਮੱਖੀਆਂ ਨੇ, ਇੱਕ ਮੱਖੀ ਉਹ ਹੈ ਜਿਹੜੀ ਭਾਈ ਮਿੱਠੇ ਤੇ ਵੀ ਬਹਿੰਦੀ ਹੈ ਤੇ ਗੰਦਗੀ ਤੇ ਵੀ ਬਹਿੰਦੀ ਹੈ। ਉਹ ਮੱਖੀ ਜਿਹੜੀ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬਹਿੰਦੀ, ਉਹ ਤੁਹਾਨੂੰ ਪਤਾ ਹੈ, ਵਾਰ-ਵਾਰ ਉੱਡਦੀ ਰਹਿੰਦੀ। ਉਹਦੀ ਕੋਈ ਮਹਾਨਤਾ ਨਹੀਂ ਹੈ, ਉਹਦੀ ਕੋਈ ਦੇਣ ਨਹੀਂ ਹੈ ਸੰਸਾਰ ਨੂੰ। ਇੱਕ ਮੱਖੀ ਉਹ ਹੈ ਜਿਹਦੀ ਦੇਣ ਹੈ ਸੰਸਾਰ ਨੂੰ, ਜਿਹਨੂੰ ਲੋਕ ਪਾਲਤੂ ਰੱਖਦੇ ਨੇ ਭਾਈ। ਉਹ ਕਿਹੜੀ ਮੱਖੀ ਹੈ? ਸ਼ਹਿਦ ਦੀ ਮੱਖੀ, ਮਧੂ ਮੱਖੀ। ਮਧੂ ਮੱਖੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਨੇ, ਚੰਗੇ ਫੁੱਲਾਂ ਤੋਂ ਰਸ ਲੈ ਕੇ ਇਕਾਗਰ ਇਕੱਠੀਆਂ ਹੋ ਕੇ ਬਹਿਣਗੀਆਂ। ਜਦੋਂ ਉਹ ਮੱਖੀਆਂ ਇਕੱਠੀਆਂ ਹੋ ਜਾਣ, ਉਹਨਾਂ ਤੋਂ ਕੀ ਪੈਦਾ ਹੁੰਦਾ? ਸ਼ਹਿਦ। ਉਹਨਾਂ ਤੋਂ ਹਨੀ ਭਾਵ ਸ਼ਹਿਦ ਬਣਦਾ। ਹਜ਼ੂਰ ਕਹਿੰਦੇ ਜਿਵੇਂ ਮੱਖੀਆਂ, ਮਧੂ ਮੱਖੀਆਂ ਇਕੱਠੀਆਂ ਹੋ ਕੇ ਬੈਠਣ ਤੇ ਸ਼ਹਿਦ ਬਣਦਾ, ਸੰਗਤ ਵਿੱਚ ਸੰਗਤ ਇਕੱਠੀ ਹੋ ਕੇ ਬੈਠੇ ਤੇ ਨਾਮ ਦਾ ਰਸ ਬਣਦਾ। ਇਕੱਠੇ ਹੋ ਕੇ ਬਹਿਣ ਤੋਂ ਬਗੈਰ ਨਹੀਂ ਰਸ ਬਣੇ। ਇਹਨੂੰ ਮਹਾਰਾਜ ਕਹਿੰਦੇ ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਧੁਪ ਮਖੀਰਾ। ਭਾਈ ਜਿਵੇਂ ਮਧੂ ਮੱਖੀਆਂ ਇਕੱਠੀਆਂ ਹੋ ਕੇ ਬਹਿੰਦੀਆਂ, ਏਦਾਂ ਬੈਠੋ ਸੰਗਤ 'ਚ। ਸਰੀਰਾਂ ਦਾ ਸਰੀਰਾਂ ਤੇ ਪ੍ਰਭਾਵ ਪੈਂਦਾ। ਇੱਕ ਜਣਾ ਕੋਈ ਨਾਮ ਜਪਣ ਵਾਲਾ ਬੈਠਾ, ਉਹਦਾ ਅਸਰ ਹੋਏਗਾ ਤੁਹਾਡੇ ਉੱਤੇ। ਕੋਈ ਮਾੜੀ ਰੂਹ ਵਿੱਚ ਆ ਕੇ ਬਹਿ ਜਾਏ, ਉਹ ਸਾਰਿਆਂ ਨੂੰ ਹਿਲਾ ਦਿੰਦੀ ਕਈ। ਇਸ ਲਈ ਮਹਾਰਾਜ ਕਹਿੰਦੇ ਭਾਈ ਸਤ ਸੰਗਤ ਵਿੱਚ ਕਿਵੇਂ ਬਹਿਣਾ? ਹੋ ਇਕੱਤਰ, ਇਕੱਤਰ ਮੀਨਿੰਗ ਇਕੱਠੇ ਹੋ, ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਗੁਰੂ ਕੋਲ ਇਕੱਠੇ ਹੋ ਕੇ ਬਹਿਣਾ, ਫਿਰ ਰਸ ਪੈਦਾ ਹੁੰਦਾ, ਫਿਰ ਉਹ ਸ਼ਬਦ ਵਿੱਚੋਂ ਤੁਹਾਨੂੰ ਵਿਚਾਰ ਵਿੱਚੋਂ ਕੁਝ ਨਾ ਕੁਝ ਪ੍ਰਾਪਤ ਹੋਏਗਾ। ਖੈਰ, ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਵੱਡਾ ਸਾਹਿਬ ਉੱਚਾ ਥਾਉ, ਪੜੋ ਉੱਚੇ ਉੱਪਰ ਉੱਚਾ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਇ। ਭਾਈ ਜਦੋਂ ਰੱਬ ਨੂੰ ਮਿਲਣਾ, ਉਹਦੇ ਨਾਮ ਤੋਂ ਬਗੈਰ ਨਹੀਂ ਮਿਲ ਸਕਦਾ। ਇਸ ਲਈ ਵਾਰ-ਵਾਰ ਰਿਪੀਟ ਕਰਨਾ ਪਏਗਾ, waheguru waheguru waheguru. ਸੁਣਿਓ ਕਿਉਂ? ਕੋਈ ਵੀ ਚੀਜ਼ ਹੈ ਜਾਂ ਅੱਖਾਂ ਨਾਲ ਵੇਖਣ ਤੋਂ ਬਾਅਦ ਤੁਹਾਡੀ ਸੁਰਤੀ ਚ ਉਤਰਦੀ ਹੈ, ਸੁਣਿਓ ਧਿਆਨ ਨਾਲ, ਜਾਂ ਫਿਰ ਕੰਨਾਂ ਨਾਲ ਸੁਣਨ ਤੋਂ ਬਾਅਦ ਤੁਹਾਡੀ ਸੁਰਤੀ ਵਿੱਚ ਉਤਰਦੀ ਹੈ। ਉਹਦੀ ਮੂਰਤ ਸੁਰਤ ਵਿੱਚ ਉਤਰ ਗਈ, ਅੰਦਰ ਸੁਰਤੀ ਵਿੱਚ। ਕਿਸੇ ਬਾਰੇ ਸੁਣ ਲਿਆ ਕਿਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦਾ ਸ਼ਹਿਰ ਹੈ, ਸੁਣ ਕੇ ਸੁਰਤੀ ਵਿੱਚ ਉਤਰ ਗਿਆ। ਹਜ਼ੂਰ ਕਹਿੰਦੇ ਭਾਈ ਰੱਬ ਦਾ ਨਾਮ ਜਿਹੜਾ, ਹੁਣ ਰੱਬ ਨੂੰ ਨਾ ਕਿਸੇ ਨੇ ਵੇਖਿਆ, ਅੱਖਾਂ ਨਾਲ ਤਾਂ ਵੇਖ ਹੀ ਨਹੀਂ ਸਕਦੇ ਤੁਸੀਂ। ਰੱਬ ਨੂੰ ਕਿਸੇ ਨੇ ਅੱਖਾਂ ਨਾਲ ਨਹੀਂ ਬਾਹਰੋਂ ਪਹਿਲਾਂ ਵੇਖਿਆ, ਉਹ ਠੀਕ ਹੈ, ਸੂਖਮ ਤੇ ਅਸਥੂਲ ਹੈ, ਨਿਰਗੁਣ ਤੇ ਸਰਗੁਣ ਹੈ, ਪਰ ਜੇ ਕੋਈ ਕਹੇ ਪਹਿਲੇ ਦਿਨ ਹੀ ਮੈਂ ਰੱਬ ਵੇਖਣਾ, ਰੱਬ ਵਿਖਾਓ ਜੀ, ਤਾਂ ਨਹੀਂ ਨਜ਼ਰ ਆਏਗਾ। ਫਿਰ ਰੱਬ ਬਾਰੇ ਸੁਣਨਾ ਪੈਣਾ ਹੈ। ਜਦੋਂ ਵਾਰ-ਵਾਰ ਸੁਰਤੀ ਨਾਲ ਸੁਣਾਂਗੇ, ਰਸਨਾ ਨਾਲ ਜਪਾਂਗੇ, ਸੁਰਤੀ ਵਿੱਚ ਮੂਰਤ ਬਣ ਜਾਏਗੀ, ਅਰਾਧਣ ਬਣ ਜਾਏਗਾ। ਸਤਿਗੁਰੂ ਨਾਲ ਰੱਤੇ ਜਾਵਾਂਗੇ ਤੇ ਸਤਿਗੁਰੂ ਰਾਹੀਂ ਉਸ ਰੱਬ ਦੀ ਝਲਕ ਵੀ ਪੈ ਜਾਂਦੀ। ਇਹਦੇ ਬਾਰੇ ਹਜ਼ੂਰ ਰੋਜ਼ ਸਮਝਾਉਂਦੇ, ਸ਼ਬਦ ਤੁਹਾਨੂੰ ਯਾਦ ਹੈ, ਪੜ੍ਹੋ। ਪਹਿਲਾ ਕੰਮ ਘਰ ਬਹਿ ਕੇ ਤੁਸੀਂ ਕਰ ਸਕਦੇ ਹੋ, ਗੁਰਦੁਆਰੇ ਆਉਣ ਦੀ ਲੋੜ ਹੀ ਨਹੀਂ ਹੈ। ਦੂਜਾ ਕੰਮ ਉਹ ਵੀ ਘਰ ਵਿੱਚ ਰਹਿੰਦੇ ਆ, ਜੌਬ ਕਰਦੇ ਆ, ਕਿਰਤ ਕਰਮ ਕਰਦੇ ਆ, ਘਰ ਦੇ ਕੰਮਾਂ 'ਚ ਕਰਦੇ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਪਰ ਜਿਹੜੇ ਨੈਕਸਟ ਦੋ ਸਟੈਪ ਹੋਰ ਨੇ, ਉਹਦੇ ਵਾਸਤੇ ਫਿਰ ਆਹ ਪ੍ਰੋਗਰਾਮ ਰੱਖਿਆ। ਗੁਰਦੁਆਰੇ ਆਉਣ ਦਾ ਮਕਸਦ ਹੀ ਇਹ ਹੈ, ਹਰ ਰੋਜ਼ ਸਿੱਖ ਨੇ ਸਵੇਰੇ ਸ਼ਾਮ ਇੱਕ ਜਾਂ ਦੋ ਟਾਈਮ ਗੁਰਦੁਆਰੇ ਆਉਣਾ ਹੈ। ਕਿਉਂ ਭਾਈ? ਗੁਰੂ ਨੇ ਕਿਹਾ ਆਹ ਦੋ ਕੰਮ ਗੁਰਦੁਆਰੇ ਆਉਣ ਤੋਂ ਬਗੈਰ ਨਹੀਂ ਹੋਣੇ। ਹੋਰ ਇਹ ਕੋਈ ਫਾਰਮੈਲਿਟੀ ਨਹੀਂ ਹੈ ਵੀ ਬਿਲਡਿੰਗਾਂ ਬਣੀਆਂ ਨੇ, ਲੋਕਾਂ ਨੂੰ ਇਕੱਠੇ ਕਰਨਾ, ਲੰਗਰ ਲਾਉਣਾ, ਪੈਸੇ ਇਕੱਠੇ ਕਰਨੇ, ਨਹੀਂ। ਇਹਦਾ ਮਕਸਦ ਹੈ ਭਾਈ, ਉਹ ਕੀ ਹੈ? ਗੁਰਦੁਆਰੇ ਆ ਕੇ ਸੰਗਤ ਵਿੱਚ ਬਹਿ ਕੇ ਸੁਰਤ ਜੁੜੇਗੀ, ਸੁਣਨ ਤੋਂ ਬਾਅਦ ਅੰਦਰ ਮੂਰਤ ਬਣੇਗੀ, ਉਹ ਮੂਰਤ ਤੁਹਾਨੂੰ ਉਸ ਬ੍ਰਹਮ ਤੱਕ ਲੈ ਕੇ ਜਾਏਗੀ। ਇਹਨੂੰ ਮਹਾਰਾਜ ਸ਼ਬਦ 'ਚ ਕਹਿੰਦੇ, ਸੁਣੋ ਨਾਲ ਪੜ੍ਹਿਓ ਜਿਹਨੂੰ ਯਾਦ ਹੈ। ਸ਼ਲੋਕ ਮਹੱਲਾ ਪੰਜਵਾਂ, ਪਹਿਲਾ ਸਟੈਪ, ਅੰਤਰ ਗੁਰ ਆਰਾਧਣਾ। ਪੜ੍ਹੋ, ਅੰਤਰ ਗੁਰ ਆ। ਅੱਛਾ, ਜਿੰਨੇ ਸਰੀਰ ਸੈਟੀ ਤੇ ਬੈਠੇ ਤੁਹਾਡੀ ਜ਼ਿੰਮੇਵਾਰੀ ਵੱਧ ਗਈ। ਪਤਾ ਕਿਉਂ? ਤੁਸੀਂ ਸੰਗਤ ਨਾਲੋਂ ਡੇਢ ਫੁੱਟ ਉੱਚੇ ਬੈਠੇ ਹੋ ਤੇ ਤੁਹਾਨੂੰ ਬੋਲਣਾ ਵੀ ਉੱਚੀ ਪੈਣਾ। ਪੜ੍ਹੋ, ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਮ। waheguru waheguru ਕਰਨਾ, ਘਰ ਵਿੱਚ ਵੀ ਕਰ ਸਕਦੇ ਹੋ। ਜੀਭਾ ਤੋਂ ਰਸਨਾ ਤੋਂ waheguru waheguru ਕਹਿਣਾ, ਗੱਡੀ ਚਲਾਉਂਦਿਆਂ ਵੀ ਕਹਿ ਸਕਦੇ ਹੋ। ਪਰ ਜਿਹੜੇ ਨੈਕਸਟ ਦੋ ਸਟੈਪ ਨੇ ਉਹਦੇ ਲਈ ਆਪਾਂ ਬੈਠੇ, ਉਹ ਕੀ ਹੈ? ਪੜ੍ਹੋ, ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾ, ਨਿਤਰੀ ਸਤਿਗੁਰ। ਫਿਰ ਪੜ੍ਹੋ, ਨਿਤਰੀ ਸਤਿਗੁਰ ਸ਼ਰਵਣੀ ਸੁਣਨਾ ਗੁਰ ਨਾਉ। ਫਿਰ ਕੀ ਹੋਏਗਾ? ਸਤਿਗੁਰ ਸੇਤੀ ਰਤਿਆ, ਦਰਗਾਹ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੋ ਏ ਵਥ ਦੇ, ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਹੁਤ ਸੌਖਾ ਰਸਤਾ ਦਿੱਤਾ। ਭਾਈ ਤੁਹਾਨੂੰ ਗ੍ਰਸਤ ਛੱਡਣ ਦੀ ਲੋੜ ਨਹੀਂ, ਤੁਹਾਨੂੰ ਘਰ ਪਰਿਵਾਰ ਬੱਚੇ ਛੱਡਣ ਦੀ ਲੋੜ ਨਹੀਂ। ਕਿਉਂ? ਜਿਹੜਾ ਜੋਗ ਮਤ, ਬੁੱਧ ਮਤ, ਉਹਦੇ ਵਿੱਚ ਇਹ ਸੀ ਕਿ ਤੁਸੀਂ ਘਰ-ਬਾਰ ਛੱਡੋ।